ਇਸ ਵੱਲ ਦੀ ਵੱਡੀ ਖਬਰ ਅਜ਼ਨਾਲਾ ਤੋਂ ਸਾਹਮਣੇ ਆ ਰਹੀ ਹੈ ਮਿਲੀ ਜਾਣਕਾਰ ਦੇ ਮੁਤਾਬਕ ਅਜ਼ਨਾਲਾ ਦੇ ਨੇੜੇ ਦੇ ਪਿੰਡ ਰੂੜੇਵਾਲ ਤੁਸੀਂ ਨੇੜੇ ਰਮਦਾਸ ਪੁਲਿਸ ਅਤੇ ਦੋ ਬਦਮਾਸ਼ਾਂ ਦੇ ਵਿੱਚ ਅਨਕਾਊਂਟਰ ਹੋਇਆ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਬਦਮਾਸ਼ ਜ਼ਖਮੀ ਹੋਏ ਹਨ ਜੋ ਕਿ ਨਾਮੀ ਗੈਂਗਸਟਰ ਜੀਵਨ ਫੌਜੀ ਦੇ ਗੁਰਗੇ ਦੱਸੇ ਜਾ ਰਹੇ ਹਨ ਇਸ ਸਬੰਧੀ ਸਾਰੀ ਜਾਣਕਾਰ ਦਿੰਦਿਆਂ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਡੀਐਸਪੀ ਅਜ਼ਨਾਲਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਗੈਂਗਸਟਰਾਂ ਵੱਲੋਂ ਰਮਦਾਸ ਚ ਇੱਕ ਦੁਕਾਨ ਉੱਪਰ ਗੋਲੀ ਚਲਾਈ ਗਈ ਸੀ ਜਿਸ ਮਾਮਲੇ ਨੂੰ ਟ੍ਰੇਸ ਕਰਦੇ ਹੋਏ ਰਮਦਾਸ ਪੁਲਿਸ ਵੱਲੋਂ ਕਰਨਾਲ ਹਰਿਆਣਾ ਤੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਨ੍ਹਾਂ ਦਾ ਨਾਂ ਅਵਿਨਾਸ਼ ਅਤੇ ਆਜ਼ਾਦ ਹਨ ਉਹਨਾਂ ਕਹਿੰਦੇ ਕਿ ਬੇਸਿਕਲੀ ਇਹ ਬਿਹਾਰ ਦੇ ਰਹਿਣ ਵਾਲੇ ਹਨ ਪਰ ਇਹਨਾਂ ਨੂੰ ਹਰਿਆਣੇ ਤੋਂ ਕਾਬੂ ਕੀਤਾ ਗਿਆ ਉਹਨਾਂ ਕਹਿੰਦੇ ਕਿ ਇਹ ਜੀਵਨ ਫੌਜੀ ਦੇ ਗੁਰਗੇ ਹਨ ਉਹਨਾਂ ਕਹਿੰਦੇ ਕਿ ਜਦੋਂ ਇਹਨਾਂ ਨੂੰ ਹਥਿਆਰਾਂ ਦੀ ਬਰਾਮਦਗੀ ਲਈ ਇੱਥੇ ਲਿਆਂਦਾ ਗਿਆ ਤਾਂ ਇਹਨਾਂ ਵੱਲੋਂ ਹਥਿਆਰ ਪੁੱਟ ਕੇ ਪੁਲਿਸ ਉੱਪਰ ਫਾਇਰ ਕੀਤਾ ਗਿਆ ਅਤੇ ਜਵਾਬੀ ਫਾਇਰਿੰਗ ਵਿੱਚ ਇਹ ਦੋਨੋਂ ਜ਼ਖਮੀ ਹੋਏ ਹਨ ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਇੱਥੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਲਾਲਚ ਵਿੱਚ ਆ ਕੇ ਕਿਸੇ ਗਲਤ ਰਾਹ ਨੂੰ ਨਾ ਫੜੋ ਕਿਉਂਕਿ ਤੁਹਾਡੀ ਜ਼ਿੰਦਗੀ ਖਰਾਬ ਹੋ ਸਕਦੀ ਹੈ ਦੀ ਹੈ ਇਸ ਮੌਕੇ ਪੁਰਸ ਅਦਕਰਨ ਨੇ ਕੀ ਕੁੜਿਆ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਪੱਤਰਕਾਰ ਨਰਿੰਦਰ ਕੌਰ ਪਰੀਵਾਲ ਤ੍ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਮਿਤੀ 8 10 25 ਨੂੰ ਕਸਬਾ ਰਮਦਾਸ ਦੇ ਵਿੱਚ ਇੱਕ ਦੁਕਾਨਦਾਰ ਤੇ ਦੋ ਮੋਟਰਸਾਈਕਲ ਨੌਜਵਾਨ ਗੋਲੀਆਂ ਚਲਾ ਕੇ ਗਏ ਸੀਗੇ ਜਦੇ ਵਿੱਚ ਉਨੂੰ ਗੰਭੀਰ ਜ਼ਖਮੀ ਹੋ ਗਿਆ ਸੀਗਾ ਜਿਸ ਤੇ ਤੁਰੰਤ ਰਮਦਾਸ ਥਾਣੇ ਦੀ ਪੁਲਿਸ ਨੇ ਮਕਦਮਾ ਦਰਜ ਕਰਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜੋ ਮਾਨਯੋਗ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਤੇ ਸ਼੍ਰੀ ਗੌਰਵ ਜਾਦਵ ਡੀਜੀਪੀ ਪੰਜਾਬ ਵੱਲੋਂ ਗੈਂਗਸਟਰਾਂ ਖਿਲਾਫ ਜ਼ੀਰੋ ਟੋਲਰੈਂਸ ਅਪਣਾਉਣ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਸਦਾਰ ਨਾਨਕ ਸਿੰਘ ਆਈਪੀਐਸ ਡੀਆਈਸੀ ਬਾਰਡਰ ਰੇਂਜ ਅਤੇ ਸਦਾਰ ਬਨਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਦੀਆਂ ਹਦਾਇਤਾਂ ਤੇ ਮਨਿੰਦਰ ਸਿੰਘ ਸਰ ਆਈਪੀਐਸ ਜਿਹੜੇ ਐਸਐਸਪੀ ਆ ਉਹਨਾਂ ਦੀ ਸਪੈਸ਼ਲ ਟੀਮ ਤੇ ਐਸਐਚਓ ਰਮਦਾਸ ਵੱਲੋਂ ਜਿਹੜੀ ਆ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋયા ਇਸ ਮਕਦਮੇ ਦੇ ਵਿੱਚ ਕਰਨਾਲ ਤੱਕ ਤਫਤੀਸ਼ ਕੀਤੀ ਗਈ ਤੇ ਕਰਨਾਲ ਤੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਮ ਅਵਿਨਾਸ਼ ਇਲੀਅਸ ਅਬੀ ਅਤੇ ਆਯਾਦ ਆ ਇਹ ਦੋਨੋਂ ਬੇਸਿਕ ਤੌਰ ਤੇ ਬਿਹਾਰ ਦੇ ਰਹਿਣ ਵਾਲੇ ਨੇ ਪਰ ਅੱਜਕੱਲ ਕਰਨਾਲ ਰਹ ਰਹੇ ਨੇ ਇਹਨਾਂ ਨੂੰ ਜੀਵਨ ਫੌਜੀ ਜਿਹੜਾ ਕਿ ਬਾਹਰ ਬੈਠਾ ਆ ਗੈਂਗਸਟਰ ਆ ਉਹਨੇ ਆਕਾਸ਼ਨਾ ਦੇ ਇੱਕ ਜਿਹੜਾ ਬੰਦਾ ਇਟਲੀ ਦੇ ਵਿੱਚ ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਿਹੜਾ ਇਹਨਾਂ ਨੂੰ ਉਹਨਾਂ ਨੇ ਵਾਰਤਾਤ ਨੂੰ ਜੇ ਅੰਜਾਮ ਦਿੱਤਾ ਇਹਨਾਂ ਨੂੰ ਜਦੋਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆ ਕੇ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਪੁਸ਼ਕਿਸ਼ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਵਾਰਦਾਤ 'ਚ ਬੱਚਿਆ ਪਿਸਟਲ ਜਿਹੜਾ ਉਹ ਇਹਨਾਂ ਨੇ ਇੱਥੇ ਰੂੜੇਵਾਲ ਤੁਸੀ ਤੇ ਲਗਾ ਕੇ ਰੱਖਿਆ ਜਿਨ੍ਹਾਂ ਦੀ ਰਿਕਵਰੀ ਕਰਨ ਵਾਸਤੇ ਐਸਐਚਓ ਰਮਦਾਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤੇ ਦੋਸ਼ੀ ਇੱਕ ਨੇ ਜਿਹੜਾ ਉਹ ਪਿਸਟਲ ਦੇ ਨਾਲ ਪਾਰਟੀ ਤੇ ਫਾਇਰਿੰਗ ਕੀਤੀ ਤੇ ਦੋਵਾਂ ਦੋਸ਼ੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਇਸੇ ਦੌਰਾਨ ਦੋਵੇਂ ਦੋਸ਼ੀ ਜਿਹੜੇ ਨੇ ਇਨਕਾਊਂਟਰ ਦੇ ਵਿੱਚ ਚੱਕੀ ਹੋਗੇ ਨੇ ਜਿਨ੍ਹਾਂ ਨੂੰ ਅਸੀਂ ਫਸਟ ਸਟੇਟ ਦੇ ਕੇ ਹਸਪੀਟਲ ਪਹੁੰਚਾ ਦਿੱਤਾ ਤੇ ਬਾਕੀ ਅਗਲੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਹੈ ਇਹ ਜੀ ਅਸਲ ਚ ਇਹ ਸਾਰੀ ਵਾਰਦਾਤ ਜੀਵਨ ਫੌਜੀ ਨੇ ਗਾਂਹ ਇਹਦਾ ਇੱਕ ਹੋਰ ਗੁਰਗਾ ਜੀ ਅ ਇੱਥੋਂ ਦਾ ਰਹਿਣ ਵਾਲਾ ਸਾਡੇ ਇਲਾਕੇ ਦਾ ਉਹ ਅਸੀਂ ਵੈਰੀਫਾਈ ਕਰ ਲਿਆ ਉਹਦੇ ਕਹਿਣ ਤੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੁਣ ਇਹਦੇ ਪਿੱਛੇ ਸਾਰੀ ਕਹਾਣੀ ਜਿਹੜੀ ਆ ਅੱਗੇ ਇਨਵੈਸਟੀਗੇਸ਼ਨ ਦਰਾਂਨ ਕਲੀਅਰ ਹੋ ਜਾਵੇਗੀ ਕਿਉਂਕਿ 6-7 ਮਹੀਨੇ ਪਹਿਲਾਂ ਵੀ ਇਸੇ ਹੀ ਦੁਕਾਨ ਤੇ ਗੋਲੀ ਚੱਲੀ ਸੀਗੀ ਉਸ ਵਕਤ ਵੀ ਇਹ ਜਿਹੜਾ ਵਾ ਇੱਕ ਕਹਾਣੀ ਜਿਹੜੀ ਕਲੀਅਰ ਨਹੀਂ ਸੀ ਹੋ ਸਕੀ ਪਰ ਹੁਣ ਆਉਣ ਵਾਲੇ ਦਿਨਾਂ 'ਚ ਇਹਦੇ ਵਿੱਚ ਸਾਰੀ ਕਲੀਅਰ ਕਰਕੇ ਅਸੀਂ ਅਗਲੀ ਕਾਰਵਾਈ ਜਿਹੜੀ ਆ ਮਚਨੇ ਆ। ਕੋਜੀ ਕੋਈ ਪੈਸਿਆਂ ਦੇ ਲਾਲਚ ਵਿੱਚ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਰਹੇ ਨੇ ਇਹਨਾਂ ਨੂੰ ਪਹਿਲਾਂ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਨੌਜਵਾਨਾਂ ਨੂੰ ਅਪੀਲ ਕਰਦੇ ਰਹੇ ਆਂ ਕਿ ਇਸੇ ਮਾੜੇ ਅੰਸਰਾਂ ਦੇ ਮਗਰ ਲੱਗੇ ਆਪਣੀ ਜ਼ਿੰਦਗੀ ਨਾ ਬਰਬਾਦ ਕਰਨਾ ਤੇ ਆਪਣੇ ਮਾਪੇ ਪਤਿਆਂ ਆਸਾਂ ਤੇ ਨਾ ਪਾਣੀ ਫੇਰਨਾ ਹਮੇਸ਼ਾ ਇੱਕ ਮਾਪੇ ਮਾਪੇ ਆਪਣੇ ਬੱਚਿਆਂ ਨੂੰ ਕੁਝ ਚੰਗਾ ਬਣਨ ਵਾਸਤੇ ਪਾਲ ਪੋਸ਼ ਕੇ ਵੱਡਾ ਕਰਦਾ ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਅਪੀਲ ਹੈ ਕਿ ਮਾੜੇ ਅੰਸਰਾਂ ਦੇ ਮਗਰ ਲੱਗੇ ਆਪਣੀ ਜ਼ਿੰਦਗੀ ਖਰਾਬ ਨਾ